ਅਰਜਨ ਸਤਾਰਾਂ ਮਾਡਲ, ਛੇ ਸੌ ਪੰਜ, ਛੇ ਲੱਖ ਪੈਂਤੀ ਹਜ਼ਾਰ ਰੁਪਈਆ। ਜਮਾਂ ਨਵਾਂ ਟਰੈਕਟਰ ਹੈ ਜੀ, ਪੂਰਾ ਸਾਫ, ਟਾਇਰ ਟੂਰ ਵੀ ਨਵੇਂ ਜਮਾਂ ਐਮ ਆਰ ਐਫ ਦੇ। ਪ੍ਰੀਤ ਆ ਨੱਬੇ ਉਣੰਜਾ, ਅਠਾਰਾਂ ਦੇ ਟਾਇਰਾਂ 'ਚ ਆ, ਫੋਰ ਬਾਈ ਫੋਰ, ਇੱਕੀ ਮਾਡਲ ਆ, ਨੌਂ ਪੰਤਾਲੀ। ਟਰੈਕਟਰ ਵੀ ਪੂਰਾ ਸਾਫ। ਸੱਤ ਸੌ ਪੰਜਾਹ ਸੋਨਾਲੀਕਾ, ਚੌਦਾਂ ਮਾਡਲ, ਚਾਰ ਸੱਠ। ਇਹਦੇ ਵੀ ਟਾਇਰ ਪੂਰੇ ਚੰਗੇ, ਪੂਰਾ ਸਾਫ ਟਰੈਕਟਰ। ਛੇ ਸੌ ਪੰਜ ਅਰਜਨ, ਇੱਕੀ ਮਾਡਲ, ਅੱਠ ਲੱਖ ਪੈਂਹਠ ਹਜ਼ਾਰ, ਫੋਰ ਬਾਈ ਫੋਰ। ਇਹ ਟਰੈਕਟਰ ਪੂਰਾ ਨਵਾਂ। ਛੱਤੀ ਵੀਹ ਤਿਆਰ ਕੀਤਾ ਹੋਇਆ, ਛਿਆਨਵੇਂ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ। ਸੋਨਾਲੀਕਾ ਸੱਠ, ਬਾਈ ਮਾਡਲ, ਸੱਤ ਲੱਖ ਵੀਹ ਹਜ਼ਾਰ ਰੁਪਈਆ। ਇਹ ਵੀ ਟਰੈਕਟਰ ਪੂਰਾ ਨਵਾਂ, ਟਾਇਰ ਵੀ ਜਮਾਂ ਨਵੇਂ। ਮੈਸੀ ਦੋ ਸੌ ਇਕਤਾਲੀ, ਵੀਹ ਮਾਡਲ, ਪੰਜ ਲੱਖ ਦਸ ਹਜ਼ਾਰ ਰੁਪਈਆ। ਟਾਇਰ ਜਮਾਂ ਨਵੇਂ ਐਮ ਆਰ ਐਫ ਦੇ। ਮੈਸੀ ਪਚਾਨਵੇਂ ਸੌ, ਬਾਈ ਮਾਡਲ, ਸੱਤ ਲੱਖ ਪੈਂਹਠ ਹਜ਼ਾਰ। ਟਾਇਰ ਜਮਾਂ ਨਵੇਂ ਆ, ਟਰੈਕਟਰ ਵੀ ਪੂਰਾ ਸਾਫ। ਸੋਨਾਲੀਕਾ ਸੱਠ ਡੀ ਆਈ, ਇੱਕੀ ਮਾਡਲ, ਛੇ ਚਾਲੀ। ਛੇ ਸੌ ਪੰਜ, ਇੱਕੀ ਮਾਡਲ, ਛੇ ਲੱਖ ਪੰਦਰਾਂ ਹਜ਼ਾਰ ਰੁਪਈਆ। ਇਹਦੇ ਵੀ ਟਾਇਰ ਪੂਰੇ ਚੰਗੇ ਆ, ਟਰੈਕਟਰ ਵੀ ਪੂਰਾ ਸਾਫ। ਫੋਰ ਬਾਈ ਫੋਰ ਨੋਵੋ ਛੇ ਸੌ ਪਚਵੰਜਾ, ਬਾਈ ਮਾਡਲ, ਦਸ ਲੱਖ ਪੰਤਾਲੀ ਹਜ਼ਾਰ ਰੁਪਈਆ। ਚੁਰੰਜਾ ਜ਼ੀਰੋ ਪੰਜ, ਇੱਕੀ ਮਾਡਲ, ਗਿਆਰਾਂ ਲੱਖ ਪੈਂਤੀ ਹਜ਼ਾਰ ਰੁਪਈਆ। ਇਹ ਨਵਾਂ ਨਵਾਂ ਪਿਆ ਟਰੈਕਟਰ। ਛੇ ਸੌ ਪੰਜ, ਬਾਈ ਮਾਡਲ, ਸੱਤ ਨੱਬੇ।